ਕੀ ਚੇਰਪੇ ਵੀ ਟਿਕਟ ਆ ਗਿਆ ਤੇ ਸਾਡੇ ਕੋਲ 18 ਲੱਖ ਰੁਪਏ ਦਾ ਇੱਕ ਪ੍ਰਾਈਜ਼ ਵੀ ਧੋਇਆ 41 45 ਹਜ਼ਾਰ ਰੁਪਏ ਦਾ ਵੀ ਪ੍ਰਾਈਜ਼ ਹਿੱਟ ਹੋਇਆ ਸੱਤ ਯਰ ਦਾ ਨਾਮ ਲੱਗੇ ਨਾ ਕੋਈ ਨਾ ਬਈ 400 ਦਾ ਨਾਮ ਆਸ ਤੋਂ ਵੱਲੋਂ ਸਾਡੇ ਕੋਲ 2 ਹਕਤੂਬਰ ਨੂੰ 1 ਕਰੋੜ ਦਾ ਪ੍ਰਾਈਜ਼ ਇੱਕ ਹੋਇਆ ਹੈ ਜਾਨੀ ਮਾਨੀ ਲਾਟਰੀ ਸਟਾਲ ਯਾਨੀ ਕਿ ਟਿੱਕਾ ਲਾਟਰੀ ਸਟਾਲ ਇੱਕ ਹੀ ਨਾਮ ਜਿਹੜਾ ਉਹ ਜ਼ੁਬਾਨ ਤੇ ਆਂਦਾ ਹੈ ਕਿਉਂਕਿ ਟਿੱਕਾ ਲਾਟਰੀ ਸਟਾਲ ਦੀ ਜੇਕਰ ਅਸੀਂ ਗੱਲ ਕਰੀਏ ਤਾਂ 2 ਮਹੀਨੇ ਪਹਿਲਾਂ 1-2 ਮਹੀਨੇ ਪਹਿਲਾਂ ਜਿਹੜਾ ਇੱਥੇ 1 ਕਰੋੜ ਦਾ ਬੰਪਰ ਪ੍ਰਾਈਜ਼ ਜਿਹੜਾ ਉਹ ਹਿੱਟ ਕੀਤਾ ਸੀ ਤੇ ਇੱਕ ਵਾਰ ਫੇਰ ਤੋਂ ਅੱਜ ਟੋਲ ਲਗਾੜਿਆਂ ਦੀ ਥਾਪ ਤੇ ਖੁਸ਼ਖਬਰੀ ਜਿਹੜੀ ਹੈ ਸੁਣਾਈ ਜਾ ਰਹੀ ਹੈ ਤੇ ਜਿਸ ਦੀ ਲਾਟਰੀ ਨਿਕਲੀ ਹੈ ਉਹ ਪਠਾਨਕੋਟ ਦਾ ਹੀ ਇੱਕ ਵਿਅਕਤੀ ਹੈ ਜੋ ਕਿ ਤਿਹਾਰੀਦਾਰ ਦਾ ਕੰਮ ਕਰਦਾ ਹੈ ਦਿਹਾੜੀ ਲਗਾ ਕੇ ਆਪਣੀ ਮਜ਼ਦੂਰੀ ਕਰਕੇ ਆਪਣੇ ਘਰ ਦੀ ਰੋਜ਼ੀ-ਰੋਟੀ ਜਿਹੜੀ ਹੈ ਉਹ ਚਲਾ ਰਿਹਾ ਹੈ ਤੇ ਹੁਣ ਜਿਹੜਾ ਹੋਈ ਨਜ਼ਰ ਆਈ ਹੈ ਜਿਸ ਦੀ ਖੁਸ਼ਖਬਰੀ ਜਿਹੜੀ ਟਿਕਾ ਲਾਟਰੀ ਸਟਾਲ ਦੇ तमाम ਮੈਂਬਰਾਂ ਦੇ ਵੱਲੋਂ ਮਨਾਈ ਜਾ ਰਹੀ ਹੈ ਤੇ ਉੱਥੇ ਹੀ ਗੱਲਬਾਤ ਕਰਾਂਗੇ ਰੋਹਨ ਸ਼ਰਮਾ ਦੇ ਨਾਲ ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਲੋਟਰੀ ਜਿਹੜੀ ਹੈ ਉਸ ਵਿਅਕਤੀ ਦੀ ਨਿਕਲੀ ਹੈ ਆਓ ਦੇਖਣਾ ਤਸਵੀਰਾਂ ਤੇ ਦੇਖਣਾ ਕਿਸ ਤਰ੍ਹਾਂ ਦੇ ਨਾਲ ਖੁਸ਼ੀ ਦਾ ਆਲਮ ਇਸ ਵਕਤ ਦੇਖਣ ਨੂੰ ਮਿਲ ਰਿਹਾ ਹੈ ਵਾਲਮੀਕੀ ਚੌਂਕ ਪਠਾਨਕੋਟ ਵਿਖੇ ਟਿਕਾ ਲਾਟਰੀ ਸਟਾਲ ਤੇ ਮੈਂ ਆ ਗਿਆ ਮੈਂ ਸਰ ਰੋਹਨ ਸ਼ਰਮਾ ਤੇ ਰੋਬਿੰਦ ਸ਼ਰਮਾ ਟਿਕਾ ਲੋਟਰੀ ਪਠਾਨਕੋਟ ਤੋਂ ਕੱਲ ਰਾਤੀ 8:00 ਵਜੇ ਸਾਡੇ ਕੋਲ ਇਹਰ ਨਗਲੇਸ਼ੇ ਲਾਟਰੀ ਜੋ ਕਿ 6 ਰੁਪਏ ਦੇ ਟਿਕਟ ਹੈਗੇ ਤੇ ਸਾਡੇ ਕੋਲ 18 ਲੱਖ ਰੁਪਏ ਦਾ ਇੱਕ ਪ੍ਰਾਈਜ਼ ਹਿੱਟ ਹੋਇਆ। ਨਾਲ ਇੱਕ 45 ਹਜ਼ਾਰ ਰੁਪਏ ਦਾ ਵੀ ਪ੍ਰਾਈਜ਼ ਹਿੱਟ ਹੋਇਆ। ਤੇ 5 ਤਰੀਕ ਸਾਡੇ ਕੋਲ 95600 953634 ਜੋ ਕਿ ਟਿਕਟ ਨੰਬਰ ਤੁਹਾਡਾ 63634 ਇੱਥੇ 18 ਲੱਖ ਰੁਪਏ ਆਇਆ ਦਾ। ਇਹ 200 ਵਿਨਿੰਗ ਦੇ ਹੋਇਆ ਹਿੱਟ ਹੋਇਆ ਹੈ। 3 ਰੌਂਡ ਇਹ ਦਿਹਾੜੀ ਦੇ 1 ਵਜੇ 6 ਵਜੇ ਤੇ 8 ਵਜੇ ਤੇ 3 ਤਰੀਕ ਵੀ ਸਾਡੇ ਕੋਲ 1,80,000 ਰੁਪਏ ਦਾ ਨਾਮ ਲੱਗਿਆ 90-90 ਹਜ਼ਾਰ ਰੁਪਏ ਦੇ ਦੋ ਨਾਮ ਹੈ। ਉਸ ਤੋਂ ਪਹਿਲਾਂ ਸਾਡੇ ਕੋਲ 14 ਅਕਤੂਬਰ ਨੂੰ 1 ਕਰੋੜ ਤੇ ਉਸ ਤੋਂ ਬਾਅਦ 17 ਨਵੰਬਰ ਨੂੰ 1 ਕਰੋੜ ਦਾ ਪ੍ਰਾਈਸ ਹੀ ਗਿਆ ਇਹ ਜਿਹੜਾ ਫਾਈਵ ਲੱਗਿਆ ਅੱਜ ਸਾਡੇ ਕੋਲ ਇਹ ਲੇਬਰ ਪਰਸਨ ਦਾ ਕੰਮ ਕਰਦਾ ਹੁੰਦਾ ਇੱਕ ਸਾਰਾ ਦਿਹਾੜੀਦਾਰ ਬੰਦਾ ਜਿਹਦਾ ਲੱਗਿਆ ਪ੍ਰਾਈਸ ਤੇ ਬਹੁਤ ਬਹੁਤ ਵਧਾਈ ਆ ਅਸੀਂ ਟਿਕਾ ਲਾਟ ਬਿਹਾਰਪੁਰ ਤੋਂ ਅਪੀਲ ਕਰਦੇ ਹਾਂ ਲੋਕੀ ਸਾਡੇ ਕੋ ਆਣ ਸਾਡੇ ਜਿਹੜੇ ਆਫਿਸ ਆਗੇ ਬਨੋਰਡ ਇੰਟਰਪ੍ਰਾਈਜ਼ੀ ਦੇ ਸ਼ਾਨਦਰਵਨ ਨੋਰ ਤੇ ਪਰੰਦੀ ਨੂੰ ਉੱਠਾ ਸੀ ਨਾ ਧੰਨਵਾਦ ਕਰਦੇ ਆ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਲੋਕਾਂ ਨੂੰ ਬੇਨਤੀ ਹੈ ਕਿ ਬਨੋਰਡ ਇੰਟਰਪ੍ਰਾਈਜ਼ ਦਾ ਜਿੱਥੇ ਵੀ ਆਊਟਲੈਟ ਹੈਗਾ ਉੱਥੇ ਆ ਕੇ ਵੱਧ ਤੋਂ ਵੱਧ ਖਰੀਦਾਰੀ ਕਰੋ ਤੇ Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in house mess, bakery, and tuck shop ensure nutritious meals. From dance and music rooms to a cinema hall, all weather pool, and expert sports coaches, students excel in every way. Rooted in excellence, admissions open. Enroll today.